Faridkot ਤੋਂ ਇੱਕ ਵੱਡੀ ਖਬਰ ਸਾਹਮਣੇ ਆਈ। Kotakpura ਦੇ ਪਿੰਡ ਖਾਰਾ ਦੇ ਵਿੱਚ ਕਤਲ ਹੋਇਆ ਹੈ। ਪਤੀ ਨੇ ਆਪਣੀ ਪਤਨੀ ਦਾ ਕਤਲ ਕੀਤਾ। ਸਾਬਕਾ ਕਬੱਡੀ ਖਿਡਾਰੀ ਨੇ ਕਤਲ ਕੀਤਾ ਹੈ। ਨਸ਼ੇ ਦਾ ਆਦੀ ਹੈ ਜਸਪ੍ਰੀਤ ਸਿੰਘ ਸ਼ਕਤੀਮਾਨ। ਦੱਸਦੇ ਕਿ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਇਆ। ਜ਼ਮੀਨ ਨੂੰ ਲੈ ਕੇ ਪਤਨੀ ਦੇ ਨਾਲ ਵਿਵਾਦ ਤੋਂ ਬਾਅਦ ਕਤਲ। ਹੁਣ ਤੱਕ ਘਰ ਦਾ ਸਮਾਨ ਵੇਚ ਚੁੱਕਿਆ ਸੀ ਤੇ ਦੱਸਦੇ ਕਿ ਜ਼ਮੀਨ ਵੇਚਣ ਦੀ ਫਿਰਾਕ ਦੇ ਵਿੱਚ ਸੀ ਸਾਬਕਾ ਖਿਡਾਰੀ ਜਸਪ੍ਰੀਤ ਸਿੰਘ। ਜ਼ਮੀਨ ਵੇਚਣ ਤੋਂ ਪਤਨੀ ਵਰਜਦੀ ਸੀ, ਇਸੇ ਦੇ ਕਰਕੇ ਪਤਨੀ ਦੇ ਵੱਲੋਂ ਜ਼ਮੀਨ ਵੇਚਣ ਤੇ ਰੋਕਣ ਦੇ ਕਰਕੇ ਕਤਲ ਕਰ ਦਿੱਤਾ ਗਿਆ।
ਖਰਚਾ ਨਹੀਂ ਦੇ ਰਹੇ ਸੀ। ਕੁੜੀ ਸਾਡੀ ਤੰਗ ਸੀ ਬਹੁਤ ਜ਼ਿਆਦਾ, ਬੈਂਕ ਦੇ ਵਿੱਚ ਨੌਕਰੀ ਕਰਦੀ ਸੀ। ਅੱਜ ਮਿੱਟੀ ਨੂੰ ਚੁਕਾਉਣ ਪਿੱਛੇ ਰੌਲਾ ਪਿਆ ਹੈ। ਉਹ 6 ਲੱਖ ਰੁਪਏ ਦੀ ਮਿੱਟੀ ਚੁਕਾਉਂਦੇ ਸੀ, ਸਹੁਰਾ ਤੇ ਜੇਠ ਤੇ ਸੱਸ। ਸਾਡੀ ਕੁੜੀ ਕਹਿੰਦੀ ਵੀ ਮੈਂ ਚੱਕਣ ਨਹੀਂ ਦੇਣੀ, ਫਿਰ ਕਿਸੇ ਨੇ ਜ਼ਮੀਨ ਨਹੀਂ ਠੇਕੇ ਤੇ ਲੈਣੀ ਸਾਡੀ। ਉਹਦੇ ਕਾਰਨ ਕੁੜੀ ਨੇ ਖੇਤ ਜਾ ਕੇ ਜਦੋਂ ਰੌਲਾ ਪਾਇਆ ਤੇ ਇਹਨਾਂ ਦੀ ਰਲੀ ਭੁਗਤ ਪਹਿਲਾਂ ਹੀ ਸੀ। ਇਹ ਜਾ ਕੇ ਆਪ ਤਾਂ ਪਰਿਵਾਰ ਪੰਚਾਇਤ ਕੋਲੇ ਜਾ ਕੇ ਬਹਿ ਗਿਆ ਤੇ ਪ੍ਰਾਹੁਣੇ ਨੂੰ ਨਸ਼ਾ ਖਵਾ ਕੇ, ਨਸ਼ੇ ਦਾ ਆਦੀ ਸੀ, ਉਹਨੂੰ ਖੇਤ ਭੇਜਤਾ। ਉੱਥੇ ਗਲ ਘੁੱਟ ਕੇ ਮੇਰੀ ਦੀਦੀ ਦਾ ਕਤਲ ਕਰਤਾ ਇਹਨਾਂ ਨੇ। ਇਹ ਸਾਰਾ ਰਲੀ ਭੁਗਤ ਹੋਇਆ ਹੈ। ਸਾਰਾ ਪਰਿਵਾਰ ਇਹਨਾਂ ਦੇ ਵਿੱਚ ਸ਼ਾਮਲ ਹੈ, ਸੱਸ ਵੀ ਸ਼ਾਮਲ ਹੈ, ਜੇਠ ਵੀ ਸ਼ਾਮਲ ਹੈ, ਸਹੁਰਾ ਵੀ ਸ਼ਾਮਲ ਹੈ। ਪ੍ਰਾਹੁਣੇ ਤੋਂ ਕਤਲ ਕਰਾਇਆ ਸਾਡੇ ਤੋਂ। ਜਿੰਨੀ ਹੈ ਜਾਣ ਕੇ ਤੰਗ ਕਰਦੇ ਸੀ, ਆਹੀ ਗੱਲ ਸੀ।
ਹੁਣ ਤੁਹਾਡੀ ਸਿਸਟਰ ਦੇ ਬੱਚੇ ਔਰ ਉਮਰ ਕਿੰਨੀ ਹੈ ਜੀ?
ਉਮਰ ਮੇਰੀ ਸਿਸਟਰ ਦੀ 28 ਕੁ ਸਾਲ ਹੈ, 28 29, 28 ਨਹੀਂ ਜ਼ਿਆਦਾ ਹੋਊ, 40 ਸਾਲ ਦੇ, 38 40 ਸਾਲ ਹੈ, 38 40 ਸਾਲ ਹੈ ਉਮਰ। ਤੇ ਬੱਚੇ ਦੋ, ਇੱਕ 9 ਸਾਲ ਦਾ ਬੇਟਾ, 13 ਸਾਲ ਦਾ ਬੇਟਾ, ਇੱਕ 3 ਸਾਲ ਦਾ ਬੇਟਾ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਹੋਣਾ ਚਾਹੀਦਾ ਜੀ।
ਪਤਾ ਨਹੀਂ ਕਿੰਨਿਆਂ ਦੇ ਨਾਂ ਲਿਖਾਉਂਦੇ, ਕਿੰਨਿਆਂ ਦੇ ਨਹੀਂ।
ਸਰ, ਇੱਕ ਮਰਡਰ ਹੋਇਆ ਲੇਡੀ ਦਾ, ਕੀ ਮਾਮਲਾ ਸਰ?
ਇਹ ਅੱਜ ਇੱਕ ਪਰਿਵਾਰਕ ਵਿਵਾਦ ਕਾਰਨ ਇੱਕ ਲੇਡੀ ਗਗਨਦੀਪ ਕੌਰ, ਜਿਹਦੀ ਉਮਰ 40 42 ਸਾਲ, ਪਿੰਡ ਖਾਰੇ ਦੀ ਰਹਿਣ ਵਾਲੀ ਸੀ, ਉਸ ਦਾ ਉਸਦੇ ਘਰ ਵਾਲੇ ਵੱਲੋਂ ਹੀ ਗਲਾ ਘੁੱਟ ਕੇ ਹੱਤਿਆ ਕੀਤੀ ਗਈ ਹੈ। ਅਸਲ ਕਾਰਨ ਇਹਨਾਂ ਦਾ ਲੜਾਈ ਮੌਤ ਕਤਲ ਦਾ ਇਹ ਪਤਾ ਲੱਗਿਆ ਕਿ ਮਰਨ ਵਾਲੀ ਦਾ ਘਰ ਵਾਲਾ ਉਸ ਖੇਤਾਂ ਚੋਂ ਮਿੱਟੀ ਚੁਕਾਉਣਾ ਚਾਹੁੰਦਾ ਸੀਗਾ, ਵੇਚੀ ਸੀ ਮਿੱਟੀ ਉਹਨੇ, ਪਰ ਮਰਨ ਵਾਲੀ ਗਗਨਦੀਪ ਕੌਰ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਵੱਲੋਂ ਹੁਣ ਤੱਕ ਦੀ ਪੜਤਾਲ ਤੇ ਜੋ ਪਾਇਆ ਗਿਆ ਕਿ ਗਗਨਦੀਪ ਕੌਰ ਜੋ ਕਿ ਮ੍ਰਿਤਕ ਹੈ, ਉਹਦੇ ਘਰ ਵਾਲੇ ਵੱਲੋਂ ਉਹਦਾ ਚੁੰਨੀ ਨਾਲ ਗਲਾ ਘੁੱਟ ਕੇ ਖੇਤਾਂ ਵਿੱਚ ਉਹਨੂੰ ਮਾਰ ਦਿੱਤਾ ਹੈ ਤੇ ਆਪ ਉਹ ਫਰਾਰ ਹੋ ਗਿਆ, ਜਿਸ ਦੀ ਭਾਲ ਲਈ ਪੁਲਿਸ ਵੱਲੋਂ ਵੱਖ ਵੱਖ ਥਾਈਂ ਰੇਡ ਕੀਤੇ ਜਾ ਰਹੇ।
ਕੋਈ ਹੋਰ ਗੱਲ ਸਰ, ਕੀ
ਅਜੇ ਫਿਲਹਾਲ ਮੁੱਢਲੀ ਤਫਤੀਸ਼ ਤੋਂ ਤਾਂ ਇੰਨਾ ਹੀ ਪਤਾ ਲੱਗਿਆ, ਇਹਦੇ ਦੋ ਬੱਚੇ ਆ, ਇੱਕ 13 ਸਾਲ ਦਾ ਲੜਕਾ, ਇੱਕ 3 ਸਾਲ ਦਾ ਲੜਕਾ ਹੈ। ਤੇ ਉਹਦੇ ਵਾਰਸਾਂ ਵੱਲੋਂ ਬਿਆਨ ਲਿਖਾਇਆ ਜਾ ਰਿਹਾ, ਜਿਸ ਤਰ੍ਹਾਂ ਦਾ ਵੀ ਉਹ ਸਾਨੂੰ ਬਿਆਨ ਦੇਣਗੇ ਉਸ ਮੁਤਾਬਕ ਵੀ ਕਾਰਵਾਈ ਕੀਤੀ ਜਾਵੇਗੀ।
ਪਹਿਲਾਂ ਵੀ ਕੋਈ ਮਾਰ ਕੁਟਾਈ ਹੁੰਦੀ ਸੀ ਸਰ?
ਇਹਨਾਂ ਦਾ ਥੋੜਾ ਬਹੁਤਾ ਪਰਿਵਾਰਕ ਕਲੇਸ਼ ਚੱਲਦਾ ਸੀਗਾ।